ਵਾਹਿਗੁਰੂ ਜੀ, ਇੱਧਰ ਲਗਾਤੀ ਮਧਾਣੀ ਆਪਾਂ ਨੇ, ਚਾਹ ਕਰ ਲਈ ਤੇ ਪਲੱਗ ਕੱਢਤਾ, ਚਾਹ ਬਣੀ ਪਈ ਹੈ। ਤੇ ਇੱਧਰ ਦਹੀਂ ਜਮਾਇਆ ਸੀਗਾ, ਦਹੀਂ ਜੰਮ ਗਿਆ ਵਧੀਆ। ਹੁਣ ਇਹਨੂੰ ਲਾ ਦਈਏ ਫਰਿੱਜ 'ਚ। ਫਿਰ ਦੇਖੋ, ਵਧੀਆ ਜੰਮ ਗਿਆ। ਹੁਣ ਫਰਿੱਜ 'ਚ ਲਾ ਦਈਏ, ਜਦ ਨੂੰ ਖਾਣਾ, ਜਦ ਨੂੰ ਤਾਂ ਠੰਡਾ ਹੋ ਜੂ। ਇਹਨੂੰ ਮਧਾਣੀ 'ਚ ਨਿਗਾਹ ਰੱਖਣੀ ਪਊਗੀ। ਫਿਰ ਜਾਂਦੇ ਹਾਂ ਧਾਰਾਂ ਕੱਢਣ ਆਪਾਂ। ਮਧਾਣੀ ਮਧੂਣੀ ਬੰਦ ਕਰਕੇ ਜਾਊਂਗੀ, ਕਿਤੇ ਭੱਜ ਲਵੇ, ਡਰ ਰਹਿੰਦਾ। ਇੰਨੇ ਬੰਦ ਕਰਕੇ ਜਾਊਂਗੀ ਮਧਾਣੀ ਤੇ ਫਰਿੱਜ 'ਚ ਲਾ ਦੂੰ ਦਹੀਂ। ਇੱਧਰ ਮਾਣੂਆਂ ਫਿਰਦੀਆਂ ਨੇ ਤੜਕੀ। ਹਾਂ, ਤਿੰਨੇ, ਇੱਕ ਹੋਰ ਆ ਗਈ। ਲੋ ਜੀ, ਕਰੀਏ ਮਧਾਣੀ ਸਾਫ਼। ਓਹੋ, ਗਰਮ ਪਈ ਆ, ਗਰਮ, ਗਰਮ, ਗਰਮ ਪਈ ਆ। ਹੁਣ ਸਾਫ਼ ਕਰੀਏ ਇਹਨੂੰ। ਪਹਿਲਾਂ ਤਾਂ ਮਧਾਣੀ, ਫਿਰ ਮੱਖਣ ਕੱਢਦੇ ਹਾਂ, ਦੇਖਦੇ ਹਾਂ। ਗਰਮ ਹੋ ਜਾਂਦੀ ਆ। ਲੋ ਜੀ, ਕੱਢੀਏ ਹੁਣ ਮੱਖਣ। ਅੱਜ ਲੱਸੀ ਬਣਾ ਲਈ ਮੈਂ ਥੋੜ੍ਹੀ ਜਿਹੀ, ਇਹ ਦੇਖੋ, ਪੀਤੀ ਜਾਊਗੀ, ਚਿੱਟੀ ਚਿੱਟੀ ਲੱਸੀ ਆ। ਹੁਣ ਮੈਂ ਹਾਰੇ 'ਚ ਨਹੀਂ ਧਰਦੀ, ਉੱਥੇ ਸਮਾਨ ਬਹੁਤ ਪਿਆ ਹੈ, ਸਮਾਨ ਖੰਡਾਈ ਬੈਠੇ ਨੇ ਉੱਥੇ, ਚੁੱਲ੍ਹੇ ਨੂੰ, ਹਾਰੇ ਨੂੰ ਭੀੜ ਕਰੀ ਪਈ ਆ। ਫਿਰ ਉੱਥੇ ਮਿੱਟੀ ਲਾਉਂਗੀ, ਆ ਤੂੜੀ ਤਾੜੀ ਜਿਹੀ ਦਾ ਕੰਮ ਨਿਬੜ ਜੂ, ਫਿਰ ਨਾਲ ਤਾਂ ਮਿੱਟੀ ਲਾਉਂਗੀ, ਨਾਲੇ ਸਾਫ਼ ਪੋਚਾ ਲਾਉਂਗੀ, ਫਿਰ ਹਾਰੇ 'ਚ ਧਰ ਦਿਆ ਕਰੂੰ ਦੁੱਧ, ਨਾਲੇ ਦੁੱਧ ਨਾਲੇ ਦਾਲ। ਨੰਨੂ ਆਊਗਾ ਮੇਰਾ, ਫਿਰ ਨੰਨੀ ਆਊਗੀ ਜਦ ਮੂੰਗੀ ਦੀ ਦਾਲ ਹਾਰੇ 'ਚ, ਤਰੀ ਵਾਲੀ ਦਾਲ ਧਰੀ ਜਾਂਦੀ ਹੈ, ਸੁੱਕੀ ਸਬਜ਼ੀ ਅੰਦਰ ਵੜ ਜਾਂਦੀ ਆ, ਹਨਾ, ਫਿਰ ਹਾਰੇ 'ਚ ਵਧੀਆ ਰਿੱਝ ਜਾਂਦੀ ਆ। ਸਮਾਰੂੰਗੀ, ਆਹ ਕੰਮ ਨਿਬੜ ਜਾਵੇ, ਉਹ ਤੋਂ ਬਾਅਦ ਸਮਾਰੂੰਗੀ। ਚੱਲ ਲੱਸੀ ਹੋ ਗਈ ਥੋੜ੍ਹੀ ਜਿਹੀ ਪੀਣ ਨੂੰ, ਤੇ ਦਹੀਂ ਹੋ ਗਿਆ। ਚਲੋ ਜੀ, ਹਨਾ। ਚਲ ਹੁਣ ਮੈਂ ਰੱਖ ਕੇ ਫੋਨ ਹੁਣ ਸਾਫ਼ ਕਰਦਾ ਇਹਨੂੰ। ਆਲੇ ਦੁਆਲੇ ਐ ਔਖਾ। ਕੁੰਡੀ ਧੋ ਦਾਂ, ਲੱਸੀ ਐਂ ਰੱਖ ਲੂੰਗੀ, ਬਰਫ਼ ਪਾ ਲਾਂਗੇ ਫਿਰ ਜਦੋਂ ਪੀਣਗੇ, ਹਨਾ, ਜਦੋਂ ਪੀਣਗੇ ਬਰਫ਼ ਪਾ ਲੂੰਗੀ। ਲੈ ਹੁਣ ਇਹਨੂੰ ਮੈਂ ਸਾਫ਼ ਕਰਦਾ, ਇੱਕ ਆਹ ਕੌਲੇ 'ਚ ਰੱਖ ਲਈ, ਫਰਿੱਜ 'ਚ ਲਾ ਦੇਣੀ ਆ। ਹੁਣ ਤਾਂ ਫਰਿੱਜ 'ਚ ਲਾ ਦੂੰ, ਉਹਨੂੰ ਗਰਮ ਕਰ ਦੂੰ।
ਲਓ ਜੀ, ਇੱਧਰ ਹਰੀ ਮਿਰਚ, ਅਦਰਕ ਤੇ ਪਿਆਜ਼ ਨੂੰ ਗ੍ਰਾਈਂਡਰ ਕਰਦੀ ਹਾਂ ਪਹਿਲਾਂ। ਕੀ ਬਣਾਉਣੇ ਆ ਅੱਜ ਆਪਾਂ, ਫਿਰ ਤੁਹਾਨੂੰ ਬਾਅਦ ਚ ਦਿਖਾਉਣੇ ਆ। ਦੇਖੋ, ਪਹਿਲਾਂ ਇਹਨੂੰ ਗ੍ਰਾਈਂਡਰ ਕਰ ਲਈਏ। ਲਓ ਜੀ, ਥੋੜ੍ਹਾ ਜਿਹਾ ਪਾ ਲਿਆ, ਮੱਕੀ ਦਾ ਆਟਾ ਪਿਆ ਸੀਗਾ ਆਪਣਾ, ਮਿਕਸ ਕਰ ਲੈਣੇ ਆ ਹੁਣ ਇਹਨੂੰ। ਐਵੇਂ ਮਿਕਸ ਕਰਕੇ ਗੁੰਨਦੇ ਆ। ਵਿੱਚ ਮਿਕਸ ਕਰ ਲਈਏ ਤੇ ਇਹ ਪਾ ਲਈਏ ਆਪਾਂ ਜਿਹੜਾ ਪਿਆ ਸਮਾਨ, ਹਰੀ ਮਿਰਚ, ਅਦਰਕ ਤੇ ਹਰੀ ਮਿਰਚ, ਅਦਰਕ ਤੇ ਪਿਆਜ਼। ਹੁਣ ਇਹ 'ਚ ਪਾ ਦਾਂ ਨੂਣ, ਹੁਣ ਪਾ ਦਾਂ ਨੂਣ, ਮਿਕਸ ਕਰ ਲਾਂ। ਮਿਰਚ ਤਾਂ ਹਰੀ ਪਾਤੀ। ਚਲੋ ਹੁਣ ਗੁੰਨਦਾ ਇਹਨੂੰ ਆਟਾ, ਪਹਿਲਾਂ ਆਟਾ ਗੁੰਨਾਂ, ਫੇਰ ਕਰਦੇ ਹਾਂ ਹੋਰ ਕੰਮ ਆਪਾਂ। ਲਓ ਜੀ, ਗੁੰਨ ਕੇ ਦਿਖਾਉਂਦੇ ਆ ਫਿਰ। ਇਹ ਖੜਾ ਸਾਡਾ ਮੇਜਰ ਸਿੰਘ ਸਰਦਾਰ।
ਤੂੜੀ ਵੀ ਬਣਾਉਣੀ ਇੱਕ ਦਿਨ, ਮੜਾਸਾ ਮਾਰ ਕੇ ਬਾਹਰ ਤੱਕ ਨਾਲ ਮਾੜੀ ਡਾਈ ਜਾਵਾਂ।
ਅੱਛਾ, ਅੱਛਾ, ਤੂੜੀ ਸਮਾਰਾਂਗੇ। ਹੁਣ ਕਿੱਥੇ ਲਾਹੁੰਦੇ ਨੇ ਤੂੜੀ, ਆਪਣੇ ਕਿ ਇਹਨਾਂ ਦੇ?
ਨਾ, ਹਾਲੇ ਤਾਂ ਇਹਨਾਂ ਦੇ ਪਾਉਣੀ ਆ ਦੋ ਟਰਾਲੀਆਂ, ਫਿਰ ਲਾ ਲਾਂਗੇ।
ਉਰਲੇ 'ਚ ਹੀ?
ਹਾਂ, ਹਾਲੇ ਚਾਰ ਹੀ ਪਈਆਂ ਨੇ ਕੱਲ੍ਹ।
ਫਿਰ ਹੋਈਆਂ ਨਹੀਂ, ਘੱਟ ਹੋਈ ਆ ਨਾ। ਫਿਰ ਦੋ ਇੱਧਰ ਲਾ ਦੀਆਂ। ਦੇਖੋ, ਹੁਣ ਆਪਾਂ ਪੇੜੇ ਕਰ ਲਈਏ। ਪੇੜੇ ਕਰਕੇ ਫਿਰ ਲਾਉਂਦੇ ਆ ਰੋਟੀ। ਰੋਟੀ ਪਰੌਂਠੇ ਲਾਉਣੀ ਆ। ਉੱਧਰ ਬੇਟੇ ਨੇ ਧਰੀ ਆ ਚਾਹ, ਚਾਹ ਹੋ ਗਈ ਗਰਮ, ਹੁਣ ਲਾ ਦੇ। ਇੱਕ ਪਰੌਂਠਾ ਖਾ ਲੂਗਾ ਮੱਖਣ ਨਾਲ, ਫਿਰ ਉਹਨੇ ਜਾਣਾ ਰੀਪਰ ਤੇ, ਤੂੜੀ ਕਰਦੇ ਨੇ ਆਪਣੇ। ਇੰਨੇ ਗਰਮ ਹੁੰਦਾ, 2 ਮਿੰਟ 'ਚ ਫਟਾਫਟ ਲਾਹ ਦਾਂ। ਛੇਤੀ ਛੇਤੀ ਲਾਹ ਲਾਂ।
ਲੋ ਜੀ, ਘਿਓ ਲੱਗ ਗਿਆ। ਵਾਓ, ਪਰੌਂਠੇ, ਰੋਟੀਆਂ ਦੇ ਪਰੌਂਠੇ। ਟਾਕੀ ਖੋਲ੍ਹਣਾ ਇੱਧਰ ਤੇ ਧੂੰਆਂ ਨਿਕਲ ਗਿਆ। ਥੋੜ੍ਹਾ ਜਿਹਾ ਜ਼ਿਆਦਾ ਹੀ ਲੱਗ ਗਿਆ ਛੇਤੀ ਛੇਤੀ ਚ। ਚਲ ਕੋਈ ਨਹੀਂ, ਹੇਠਾਂ ਦੂਈ ਰੋਟੀ ਧਰ ਦੇਣੀ ਆ ਰਾਤ ਵਾਲੀ, ਥਾਲੀ ਨੂੰ ਲੱਗ ਜਾਂਦਾ ਫਿਰ ਉਹ। ਇਹ ਲਓ ਜੀ, ਇੰਨੇ ਪਾ ਦਾਂ ਦੂਈ ਰੋਟੀ ਤੇ ਇੱਧਰ ਪਾ ਦਾਂ ਮੱਖਣ। ਮੱਖਣ ਪਾ ਦਾਂ, ਬੇਟੇ ਨੂੰ ਖਾ ਲੂਗਾ, ਜਿੰਨਾ ਕੁ ਖਾਣਾ ਹੋ ਖਾ ਲੂ, ਨਹੀਂ ਸਰਦਾਰ ਸਾਹਿਬ ਖਾ ਲੈਣਗੇ। ਪਾ ਕੇ ਰੱਖਤਾ। ਇੱਧਰ ਚਾਹ ਪੁਣਤੀ, ਚਾਹ ਪੀਤੀ ਨਹੀਂ ਹਲੇ ਇਹਨੂੰ। ਲੈ ਸੋਨੀ, ਲੈ ਜਾ ਪਰੌਂਠਾ। ਚਲੋ ਜੀ, ਇੰਨੇ ਰੜਦਾ ਇੰਨੇ ਹੋਰ ਪੇੜਾ ਕਰ ਲਈਏ, ਰੋਟੀ ਵੀ ਪਾਉਣੀ ਆ। ਲੈ ਸੋਨੀ, ਆਹ ਮੱਖਣੀ ਚੱਕ, ਅਚਾਰ ਲੈਣਾ ਲੈ ਲਾ।
ਕਾਹਦੇ ਪਰੌਂਠੇ?
ਪਰੌਂਠੇ ਨੂਣ ਮਿਰਚ ਪਾਇਆ ਵੈਸੇ ਤਾਂ ਮੈਂ। ਇਹ ਤਾਂ ਹੇਠਾਂ ਘਿਓ ਕਰਕੇ ਰੱਖਦੀ ਤੀ। ਚੱਲ ਚੱਕ ਲਾ। ਚਟਣੀ ਦਾ ਉਹ ਤਾਂ ਨਹੀਂ ਲੈਣੀ?
ਥੋੜੀ ਘੱਟ ਪਾ ਦੇ।
ਡੈਡੀ ਖਾ ਲੂ ਇੱਕ ਨੇ। ਜਿੰਨੀ ਕੁ ਲੈਣੀ ਹੈ ਲੈ ਲਾ, ਆਹ ਚਾਹ ਪਈ ਆ। ਅਚਾਰ ਚੂਰ ਤਾਂ ਨਹੀਂ ਲੈਣਾ?
ਜੇ ਨੂਣ ਮਿਰਚ ਹੈਗਾ ਫਿਰ ਕੀ ਲੋੜ ਆ?
ਹਾਂ, ਨੂਣ ਮਿਰਚ ਤਾਂ ਪਾਇਆ ਵਾ। ਦੇਖ ਲੈ ਜੇ ਘੱਟ ਲੈਣਾ। ਜਿੰਨੀ ਕੁ ਲੈਣਾ ਲੈ ਲਾ।
ਲਓ ਜੀ, ਇਹ 'ਚ ਪਾ ਲਿਆ ਦੁੱਧ, ਇਹ 'ਚ ਪਾ ਲਿਆ ਘਿਓ। ਤੋਂ ਸਾਫ਼ ਕਰਿਆ, ਬਾਹਰੋਂ ਧੋਤਾ। ਵਾਹਿਗੁਰੂ ਵਾਹਿਗੁਰੂ। ਇੰਨੇ 'ਚ ਪਾ ਲਿਆ ਮੱਖਣ। ਦਿਖਾ ਵੀ ਦਿੰਦੀ ਆ, ਕਿਤੇ ਕਹਿ ਦਵਾਂ ਫਰਿੱਜ 'ਚ ਰੱਖਿਆ ਹੋਇਆ ਸੀਗਾ। ਉਹ ਦੇਖੋ, ਹੁਣ ਝੋਲਾ ਲਿਆਉਣੀ ਆ, ਝੋਲੇ 'ਚ ਪਾਉਣੀ ਆ। ਚਲੋ ਜੀ, ਹੁਣ ਤੁਰਨ ਲੱਗੇ ਚੱਕਦੇ ਆ ਫਿਰ। ਇਹਨੇ ਰੱਖਤਾ ਇੱਥੇ।